ਭਗਵੰਤ ਮਾਨ ਨੇ ਅਕਾਲੀਆਂ ਦੇ ਗੜ੍ਹ ਕਹੇ ਜਾਣ ਵਾਲੇ ਬਠਿੰਡਾ ਤੋਂ ਕਈ ਵੱਡੇ ਰੋਡ ਸ਼ੋਅ ਕੀਤੇ ਜੀ। ਆਓ ਤੁਹਾਨੂੰ ਦੱਸਦੇ ਹਾਂ ਭਗਵੰਤ ਮਾਨ ਸਾਹਿਬ ਨੇ ਕੀ ਕਿਹਾ। ਲੋਕ ਸਭਾ ਹਲਕਾ ਬਠਿੰਡਾ ਤੋਂ ਪਾਰਟੀ ਉਮੀਦਵਾਰ ਗੁਰਮੀਤ ਸਿੰਘ ਖੁੱਡੀਆਂ ਦੇ ਹੱਕ 'ਚ ਮਾਨਸਾ ਵਿਖੇ ਰੋਡ ਸ਼ੋਅ ਕੱਢਿਆ। ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਸੁਪਨਾ ਲੈ ਕੇ ਭਾਰੀ ਗਿਣਤੀ 'ਚ ਪਹੁੰਚੇ ਲੋਕਾਂ ਦਾ ਅਥਾਹ ਪਿਆਰ ਮਿਲਿਆ। ਮਾਨਸਾ ਵਾਲਿਓ, ਮੈਂ ਤੁਹਾਡੇ ਬਿਜਲੀ ਬਿੱਲ ਜ਼ੀਰੋ ਕੀਤੇ ਨੇ, ਹੁਣ ਤੁਹਾਡੀ ਜ਼ਿੰਮੇਵਾਰੀ ਹੈ ਅਕਾਲੀ ਕਾਂਗਰਸੀਆਂ ਨੂੰ ਜ਼ੀਰੋ ਕਰ ਦਿਓ। ਇੱਕ ਹੋਰ ਲੋਕ ਸਭਾ ਹਲਕਾ, ਲੋਕ ਸਭਾ ਹਲਕਾ ਬਠਿੰਡਾ ਤੋਂ ਪਾਰਟੀ ਉਮੀਦਵਾਰ ਗੁਰਮੀਤ ਸਿੰਘ ਖੁੱਡੀਆਂ ਦੇ ਹੱਕ 'ਚ ਮੌੜ ਮੰਡੀ ਵਿਖੇ ਰੋਡ ਸ਼ੋਅ ਕੱਢਿਆ। ਮੌੜ ਮੰਡੀ ਦੇ ਭੱਮਕੜਾਂ ਵੱਲੋਂ ਦਿੱਤੇ ਪਿਆਰ ਦਾ ਕਿਸੇ ਵੀ ਕਰੰਸੀ 'ਚ ਕੋਈ ਮੁੱਲ ਨਹੀਂ ਹੈ। ਤੁਹਾਡੇ ਦਿੱਤੇ ਪਿਆਰ ਦਾ ਕਰਜ਼ਾ ਅਸੀਂ ਹਲਕੇ ਦੀ ਨੁਹਾਰ ਬਦਲ ਕੇ ਉਤਾਰਾਂਗੇ। ਲੋਕ ਸਭਾ ਹਲਕਾ ਬਠਿੰਡਾ ਤੋਂ ਪਾਰਟੀ ਉਮੀਦਵਾਰ ਗੁਰਮੀਤ ਸਿੰਘ ਖੁੱਡੀਆਂ ਦੇ ਹੱਕ 'ਚ ਹੁਣ ਤਲਵੰਡੀ ਸਾਬੋ ਤੋਂ ਵੱਡਾ ਰੋਡ ਸ਼ੋਅ ਕੀਤਾ। ਰਾਮਾ ਮੰਡੀ ਵਿਖੇ ਪਾਰਟੀ ਵਲੰਟੀਅਰਾਂ ਦੇ ਨਾਲ ਰੋਡ ਸ਼ੋਅ ਕੀਤਾ ਭਗਵੰਤ ਮਾਨ ਨੇ। ਲੋਕਾਂ ਦਾ ਉਤਸ਼ਾਹ ਅਤੇ ਜਨੂੰਨ ਦੱਸ ਰਿਹਾ ਹੈ ਕਿ ਇਸ ਵਾਰ 13-0 ਕਰਕੇ ਲੋਕ ਮਨ ਬਣਾਏ ਬੈਠੇ ਨੇ। ਇਹਨਾਂ ਅਕਾਲੀ ਕਾਂਗਰਸੀਆਂ ਦੇ ਹੰਕਾਰ ਵਾਲੇ ਕਿੱਲੇ ਹੁਣ ਢਹਿ ਜਾਣਗੇ। ਲੋਕ ਸਭਾ ਹਲਕਾ ਬਠਿੰਡਾ ਤੋਂ ਪਾਰਟੀ ਉਮੀਦਵਾਰ ਗੁਰਮੀਤ ਸਿੰਘ ਖੁੱਡੀਆਂ ਦੇ ਹੱਕ 'ਚ ਭੁੱਚੋ ਮੰਡੀ ਵਿਖੇ ਰੋਡ ਸ਼ੋਅ ਕੱਢਿਆ। ਭੁੱਚੋ ਮੰਡੀ ਦੇ ਲੋਕਾਂ ਨੇ ਬੜੀ ਸ਼ਿੱਦਤ ਨਾਲ ਮਾਨ ਸਨਮਾਨ ਦਿੱਤਾ। ਜਿੱਥੋਂ ਵੀ ਲੰਘ ਰਹੇ ਹਾਂ, ਲੋਕ ਫੁੱਲਾਂ ਦੀ ਵਰਖਾ ਨਾਲ ਪੱਗ ਭਰ ਦਿੰਦੇ ਨੇ। ਤੁਹਾਡਾ ਇਸ ਪਿਆਰ ਦਾ ਮੈਂ ਸਾਰੀ ਉਮਰ ਕਰਜ਼ਦਾਰ ਰਵਾਂਗਾ। ਹਾਂਜੀ, ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਜੋ ਹੈ ਬਠਿੰਡਾ ਦੇ ਵਿੱਚ, ਜਿਹੜਾ ਕਿ ਅਕਾਲੀਆਂ ਦਾ ਗੜ੍ਹ ਮੰਨਿਆ ਜਾਂਦਾ ਹੈ, ਹਰਸਿਮਰਨ ਕੌਰ ਬਾਦਲ ਲਗਾਤਾਰ ਜਿੱਤਦੀ ਆ ਰਹੀ ਹੈਗੀ ਜੀ ਬਠਿੰਡਾ ਤੋਂ, ਤੇ ਇਸ ਵਾਰ ਲੱਗਦਾ ਹੈ ਭਗਵੰਤ ਮਾਨ ਸਾਹਿਬ ਨੇ ਉਹਨਾਂ ਨੂੰ ਹਰਾਉਣ ਦਾ ਪੂਰਾ ਮਨ ਬਣਾ ਲਿਆ ਹੈ। ਇਸ ਦੇ ਲਈ ਭਗਵੰਤ ਮਾਨ ਨੇ ਬਠਿੰਡਾ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਜਾ ਕੇ ਵੱਡਾ ਰੋਡ ਸ਼ੋਅ ਕੀਤਾ, ਕਿਉਂਕਿ ਤੁਹਾਨੂੰ ਦੱਸ ਦਈਏ ਲੋਕ ਸਭਾ ਚੁਣਾਵਾਂ ਦੇ ਆਖਰੀ ਦਿਨ ਹੈਗੇ ਜੀ, 1 ਤਰੀਕ ਨੂੰ ਪੰਜਾਬ 'ਚ VOTING ਹੋਏਗੀ। ਬਠਿੰਡਾ ਆਮ ਆਦਮੀ ਪਾਰਟੀ ਜਿੱਤਣਾ ਚਾਹੁੰਦੀ ਹੈਗੀ ਹੈ ਜੀ, ਜੋ ਬਹੁਤ ਵੱਡਾ ਗੜ੍ਹ ਮੰਨਿਆ ਜਾਂਦਾ ਹੈ ਅਕਾਲੀਆਂ ਦਾ। ਤੇ ਤੁਹਾਨੂੰ ਦੱਸ ਦਈਏ ਭਗਵੰਤ ਮਾਨ ਸਾਹਿਬ ਨੇ ਵੱਖ-ਵੱਖ ਇਲਾਕਿਆਂ ਦੇ ਵਿੱਚ ਜੋ ਹੈ ਪਾਰਟੀ ਉਮੀਦਵਾਰ ਗੁਰਮੀਤ ਸਿੰਘ ਖੁੱਡੀਆਂ ਦੇ ਹੱਕ ਦੇ ਵਿੱਚ ਬਠਿੰਡਾ ਦੇ ਪੂਰੇ ਇਲਾਕਿਆਂ ਦੇ ਵਿੱਚ ਵੱਡਾ ਵੱਡਾ ਰੋਡ ਸ਼ੋਅ ਕੱਢਿਆ ਤੇ ਇਹ ਗਰੰਟੀ ਜਤਾਈ ਕਿ ਲੋਕ ਸਾਨੂੰ ਜੋ ਹੈ 13-0 ਪੰਜਾਬ ਤੋਂ ਜਿਤਾਣਗੇ ਤੇ ਅਹੰਕਾਰ ਦੇ ਵਿੱਚ ਚੂਰ ਜਿਹੜੇ ਕਾਂਗਰਸੀ ਤੇ ਅਕਾਲੀ ਹੈਗੇ ਆ, ਉਹਨਾਂ ਨੂੰ ਹਰਾ ਕੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਨੰਬਰ 1 ਪਾਰਟੀ ਬਣਾਉਣਗੇ। ਤੁਹਾਨੂੰ ਦੱਸ ਦਈਏ ਭਗਵੰਤ ਮਾਨ ਨੇ ਕਿੱਥੇ ਕਿੱਥੇ ਕੀਤਾ ਜੀ ਵੱਡਾ ਰੋਡ ਸ਼ੋਅ ਬਠਿੰਡਾ ਦੇ ਵਿੱਚ। ਪਹਿਲਾਂ ਕੀਤਾ ਜੀ ਮਾਨਸਾ ਦੇ ਵਿੱਚ, ਫਿਰ ਹੈਗਾ ਜੀ ਮੌੜ ਮੰਡੀ ਵਿਖੇ, ਫਿਰ ਜੀ ਤਲਵੰਡੀ ਸਾਬੋ, ਰਾਮਾਂ ਮੰਡੀ, ਫਿਰ ਹੈਗਾ ਜੀ ਬੁੱਚੋ ਮੰਡੀ ਵਿੱਚ। ਇਹ ਵੱਖ-ਵੱਖ ਥਾਵਾਂ ਹੈਗੀਆਂ ਜੀ ਜਿੱਥੇ ਭਗਵੰਤ ਮਾਨ ਸਾਹਿਬ ਨੇ ਵੱਡਾ ਰੋਡ ਸ਼ੋਅ ਕੀਤਾ ਹੈਗਾ ਜੀ ਤੇ ਲਗਾਤਾਰ ਕਰ ਵੀ ਰਹੇ ਹੈਗੇ ਆ। ਬਾਕੀ ਦੇਖਦੇ ਹਾਂ ਕੌਣ ਜਿੱਤਦਾ ਹੈ ਪੰਜਾਬ ਦੇ ਵਿੱਚ ਬਾਜੀ। ਕੀ ਆਮ ਆਦਮੀ ਪਾਰਟੀ ਜੋ ਦਾਅਵਾ ਕਰਦੀ ਹੈ ਕਿ 13-0 ਹੋਏਗਾ, ਕੀ ਜ਼ਰੂਰ ਹੋਏਗਾ ਜਾਂ ਨਹੀਂ, ਦੇਖਾਂਗੇ ਅਸੀਂ, ਬਾਕੀ ਰਿਜ਼ਲਟ ਦੱਸੇਗਾ ਜੀ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ, ਕਮੈਂਟ ਵੀ ਦੱਸੋ ਤੁਹਾਡੀ ਕੀ ਰਾਏ ਹੈਗੀ ਇਸ ਬਾਰੇ। ਜ਼ਰੂਰ ਦੇਖੋ ਜੀ, ਅਸੀਂ ਇਦਾਂ ਦੀ ਖਬਰਾਂ ਤੁਹਾਡੇ ਕੋਲ ਲੈ ਕੇ ਆਉਂਦੇ ਰਵਾਂਗੇ। ਬਾਕੀ ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਬਠਿੰਡਾ ਦੇ ਵੱਖ-ਵੱਖ ਇਲਾਕਿਆਂ ਚੋਂ ਪਾਰਟੀ ਉਮੀਦਵਾਰ ਦੇ ਹੱਕ ਦੇ ਵਿੱਚ ਵੱਡੇ ਰੋਡ ਸ਼ੋਅ ਕੀਤੇ ਤੇ ਕਾਂਗਰਸ ਤੇ ਅਕਾਲੀਆਂ ਤੇ ਵੱਡਾ ਹਮਲਾ ਬੋਲਿਆ।